ਦੋਸਤੋ, ਅੱਜ ਦੀ ਵੀਡੀਓ ਪੰਜਾਬ ਦੀ ਲੋਕਾਂ ਦੀ ਸ਼ਾਬਾਸ਼ੀ, ਪੰਜਾਬ ਦੀ ਲੋਕਾਂ ਦੀ ਏਕਤਾ, ਉਹਨਾਂ ਦੀ ਉਹ ਭਾਵਨਾ ਜਿਹੜੀ ਲੋਕਾਂ ਦੀ ਇਨਸਾਨੀਅਤ ਦੀ ਸੇਵਾ ਕਰਨੀ ਉਹਦੇ ਤਹਿਤ ਹੈ। ਮੈਂ ਸਜਦਾ ਕਰਦਾ ਪੰਜਾਬ ਦੇ ਲੋਕਾਂ ਨੂੰ, ਐ ਪੰਜਾਬ ਕਰਾਂ ਕੀ ਸਿਫਤ ਤੇਰੀ, ਤੇਰੇ ਰਹਿਣ ਵਾਲੇ ਲੋਕ ਹੀ ਇਹੋ ਜਿਹੇ ਆ। ਅੱਜ ਗੱਲ ਕਰਾਂਗੇ ਆਪਾਂ ਚਮਕੌਰ ਸਾਹਿਬ ਦੇ ਨੇੜੇ ਦੀ, ਜਿੱਥੇ ਦੌਦਪੁਰ ਦੇ ਬੰਨ ਨੇ ਟੁੱਟ ਜਾਣਾ ਸੀ ਸਤਲੁਜ ਦਰਿਆ 'ਚ ਜਦ ਪੂਰਾ ਬੀਬੀਐਮਬੀ ਨੇ ਪਾਣੀ ਛੱਡਤਾ। ਇਹ ਭਿਣਕ ਪਈ ਵੀ ਉੱਥੇ ਤਾਂ ਬਾਰਾਂ ਬਾਰਾਂ ਫੁੱਟ ਪਾਣੀ ਆ ਜਾਣਾ। ਚਮਕੌਰ ਸਾਹਿਬ ਦਾ ਬੇਟ ਏਰੀਆ, ਮਾਛੀਵਾੜਾ ਦਾ ਬੇਟ ਏਰੀਆ ਤੇ ਮਾਂਗਟ ਬਲਾਕ ਦਾ ਬੇਟ ਏਰੀਆ ਲੁਧਿਆਣੇ ਜ਼ਿਲ੍ਹੇ ਦਾ, ਤਾਂ ਪੂਰੇ ਪੰਜਾਬ ਤੋਂ ਲੋਕ ਭੱਜੇ ਦੌੜੇ, ਬੜੇ ਲੋਕ ਆਏ, ਮਿੱਟੀ ਲੈ ਕੇ ਆਏ ਟਰਾਲੀਆਂ 'ਤੇ। ਤੋ ਮੇਰਾ ਮੈਂ ਵੀ ਉਸ ਇਲਾਕੇ 'ਚ ਹੀ ਮੇਰਾ ਪਿੰਡ ਹੈ ਅਤੇ ਮੈਂ ਇਹ ਸਮਝਦਾ ਵੀ ਇੰਨੀ ਇੰਨੀ ਜ਼ਿਆਦਾ ਫੁਰਤੀ ਅਤੇ ਇੰਨੀ ਜਾ ਕੇ ਉਸ ਬੰਨ੍ਹ ਨੂੰ ਬਚਾਉਣ ਦਾ ਜਿਹੜਾ ਕੰਮ ਕੀਤਾ ਲੋਕਾਂ ਨੇ, ਇਹ ਨਹੀਂ ਦੇਖਿਆ ਵੀ ਸਾਡੀਆਂ ਜਾਨਾਂ ਚੱਲ ਜਾਣਗੀਆਂ, ਇਹ ਦਰਿਆ ਦਾ ਬਾਰਾਂ ਫੁੱਟ ਪਾਣੀ ਆਉਣਾ, ਜਿੱਥੇ ਤੇ ਪਾਣੀ ਟੁੱਟਣਾ ਬੰਨ੍ਹ ਨੇ ਉੱਥੇ ਕੀ ਹਾਲ ਹੋਊਗਾ। ਸੋ ਮੈਂ ਮਤਲਬ ਕਿਆ ਇਹ ਕਹਿਣਾ ਵੀ ਇਹ ਵਾਹਿਗੁਰੂ ਨੇ ਕੈਸੀ ਸ਼ਕਤੀ ਦਿੱਤੀ ਹੋਈ ਹੈ ਸਾਨੂੰ ਲੋਕਾਂ ਨੂੰ, ਉਹ ਸ਼ਕਤੀ ਦਾ ਮੈਂ ਵਾਹਿਗੁਰੂ ਦਾ ਵੀ ਧੰਨਵਾਦ। ਮੈਨੂੰ ਲੱਗਦਾ ਵੀ ਜਿਵੇਂ ਜਦ ਜਦ ਸਾਡੇ ਪਰ ਬਿਪਤਾ ਪੈਂਦੀ ਹੈ ਜਾਂ ਸਾਨੂੰ ਕੋਈ ਵੰਗਾਰ ਪੈਂਦੀ ਹੈ, ਭਾਵੇਂ ਉਹ ਕੁਦਰਤੀ ਆਫਤਾਵਾਂ ਹੋਣ, ਭਾਵੇਂ ਉਹ ਸਰਕਾਰਾਂ ਵੱਲੋਂ ਕੀਤੀਆਂ ਹੋਣ, ਭਾਵੇਂ ਬਾਰਡਰ ਟੈਨਸ਼ਨਸ ਹੋਣ, ਤਾਂ ਅਸੀਂ ਇਕੱਠੇ ਹੁੰਦੇ ਹਾਂ। ਜਿਵੇਂ ਪਿਛਲੀ ਵਾਰੀ ਕਿਸਾਨ ਅੰਦੋਲਨ ਦੇ ਵਿੱਚ ਵੀ ਇਹੀ ਕੁਛ ਹੋਇਆ। ਸੋ ਦੋਸਤੋ, ਆਹ ਤੁਸੀਂ ਹੁਣ ਇੱਕ ਵੀਡੀਓ ਦੇਖੋਗੇ, ਮੈਡਮ ਗੁਰਪ੍ਰੀਤ ਕੌਰ ਪਿੰ ਭੰਗੂ ਜੀ ਜਿਹੜੇ ਫਿਲਮੀ ਐਕਟਰੈਸ ਆ, ਉਹ ਜਦ ਇੱਥੇ ਇੱਥੇ ਬੰਨ੍ਹ 'ਤੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਵੀ ਸੱਤਰ ਸਾਲ ਦੇ ਬਜ਼ੁਰਗ, ਇੱਕ ਚੌਦਾਂ ਸਾਲ ਦੇ ਕਈ ਨੌਜਵਾਨ ਬ- ਬੱਚੇ ਜਿਹੜੇ ਆ, ਉਹਨਾਂ ਨੇ ਆ ਬੱਚਾ ਜਿਹੜਾ ਲਿਆ ਚੱਕ ਕਲੋਟ ਪਿੰਡ ਤੋਂ ਆ ਗੁਰਨੂਰ ਸਿੰਘ, ਉਹ ਕਹਿੰਦੀ ਵੀ ਜਦ ਇਸ ਤਰ੍ਹਾਂ ਦੇ ਬੱਚੇ ਸਾਡੀ ਤਾਕਤ ਹੈ, ਇਸ ਤਰ੍ਹਾਂ ਦੀ ਜਿਹੜੀ ਨੌਜਵਾਨੀ ਹੈ ਪੂਰੇ ਪੰਜਾਬ ਚੋਂ ਆ ਕੇ ਇੱਥੇ ਦਰਿਆ ਨਾਲ ਆਡਾ ਲਾ ਲਿਆ ਵੀ ਤੈਨੂੰ ਟੁੱਟਣਾ ਹੀ ਨਹੀਂ ਦੇਣਾ। ਉਹਨਾਂ ਨੇ ਵੀ ਕਿਹਾ ਮੈਂ ਸਜਦਾ ਕਰਦੀ ਹਾਂ। ਮੇਰੀ ਭੰਗੂ ਜੀ ਨਾਲ ਗੱਲ ਵੀ ਹੋਈ, ਉਹ ਕਹਿੰਦੀ ਬਿਲਕੁਲ ਠੀਕ ਆ ਵੀਰ ਜੀ, ਵੀ ਪੰਜਾਬ ਦੇ ਵਿੱਚ ਜਦ ਵੀ ਕੋਈ ਆਫਤ ਆਊਗੀ ਸਾਡੇ ਲੋਕ ਇਕੱਠੇ ਆ, ਇਕੱਠੇ ਰਹਿਣਗੇ। ਅਤੇ ਤੁਸੀਂ ਆਹ ਵੀਡੀਓ ਦੇਖੋਗੇ ਜਿਹਦੇ 'ਚ ਉਹ ਬੱਚਾ ਵੀ ਉਹਨਾਂ ਨੇ ਨਾਲ ਖੜ੍ਹਾ ਕੇ ਆਪਣੀ ਗੱਲ ਕਹੀ ਹੈ। ਅਤੇ ਜਿਹੜੀ ਗੱਲ ਅਸੀਂ ਪਿਛਲੀ ਵੀਡੀਓ ਸੁਣਾਤੀ ਸੀ, ਪਰ ਇਸ ਵਾਰੀ ਉਹਨਾਂ ਦੀ ਇੱਕ ਕਲਿੱਪ ਹੀ ਹੈ।
ਮੈਡਮ ਗੁਰਪ੍ਰੀਤ ਕੌਰ ਜੀ ਭੰਗੂ, ਜਦੋਂ ਉਹ ਇੱਥੇ ਚਮਕੌਰ ਸਾਹਿਬ ਦੇ ਨੇੜੇ ਦੌਦਪੁਰ ਬੰਨ੍ਹ 'ਤੇ ਵਿਜ਼ਿਟ ਕਰਨ ਆਏ, ਦੇਖਿਆ ਵੀ ਚੌਦਾਂ ਸਾਲ ਦਾ ਬੱਚਾ ਵੀ ਇਹ ਬੰਨ੍ਹ ਦੇ ਵਹਾਅ ਨੂੰ, ਦਰਿਆ ਦੇ, ਸਤਲੁਜ ਦਰਿਆ ਦੇ ਵਹਾਅ ਨੂੰ ਰੋਕਣ ਆਇਆ। ਉਹ ਕਹਿੰਦੀ ਵੀ ਸਾਡੀ ਪੰਜਾਬੀਆਂ ਦੀ ਜਿਹੜੀ ਤਾਕਤ ਹੈ ਉਹ ਇਹੀ ਹੈ, ਬੱਚਿਆਂ ਤੋਂ ਲੈ ਕੇ ਨੌਜਵਾਨਾਂ ਤੱਕ, ਬਜ਼ੁਰਗਾਂ ਤੱਕ, ਸੱਤਰ ਸੱਤਰ ਸਾਲ ਦੇ ਬਜ਼ੁਰਗਾਂ ਤੱਕ ਅਸੀਂ ਆਡਾ ਲਾਇਆ ਹੋਇਆ ਦਰਿਆ ਨਾਲ ਅਤੇ ਦਰਿਆ ਨੂੰ ਆਪਣੇ ਪਿੰਡਾਂ ਦਾ ਨੁਕਸਾਨ ਨਹੀਂ ਕਰਨ ਦਿੰਦੇ।
ਜਦੋਂ ਬੱਚੇ ਤੇ ਵੱਡੇ ਬਜ਼ੁਰਗ ਸਾਡੇ ਨਾਲ ਰਲ ਕੇ ਚੱਲਦੇ ਨੇ, ਫਿਰ ਦੁਨੀਆ ਦੀ ਕੋਈ ਤਾਕਤ ਨਹੀਂ, ਅਸੀਂ ਹਰ ਆਫਤ ਨੂੰ ਆਪਦੇ ਅੰਡਰ ਕਰ ਲੈਂਦੇ।
ਚੜ੍ਹਿਆ ਪੰਜਾਬ ਆਉਂਦਾ, ਦਰਿਆਵਾਂ ਨਾਲ ਆਡੇ ਲਾਉਂਦਾ, ਹੱਟ ਪਿੱਛੇ ਹੱਟ ਪਿੱਛੇ ਦਰਿਆਵਾਂ ਤੇਰਾ ਜ਼ੋਰ ਨਹੀਂ ਚੱਲਣਾ। ਇਹ ਤੁਸੀਂ ਦੇਖਦੇ ਹੋ ਟਰੈਕਟਰ ਟਰਾਲੀਆਂ ਲਾ ਕੇ, ਜਿਵੇਂ ਸਰਦਾਰ ਬਹਾਦਰ ਸਿੰਘ ਜੀ ਆ ਖੈਰਪੁਰ ਟੰਗਰਾਲੀ ਤੋਂ, ਨੌਜਵਾਨਾਂ ਨੂੰ ਹੋਰ ਲੋਕਾਂ ਨੂੰ ਪ੍ਰੇਰ ਕੇ ਦੌਦਪੁਰ ਜਿੱਥੇ ਚਮਕੌਰ ਸਾਹਿਬ ਬਲਾਕ ਦੇ ਵਿੱਚ ਟਰਾਲੀਆਂ ਲੈ ਕੇ ਇਹਨਾਂ ਵਰਗੇ ਹੋਰ ਕਿਸਾਨ ਬਹੁਤ ਗਏ ਆ ਉੱਥੇ। ਅੱਜ ਅਸੀਂ ਦੁੱਖ ਦੇਖੀਏ ਵੀ ਇਹਨਾਂ ਦੇ ਇੱਕ ਚਲੂ ਹੜ੍ਹ ਦਾ ਪਾਣੀ ਨਹੀਂ ਸੀ ਆਉਣਾ, ਪਰ ਇਹਨੇ ਕਿਹਾ ਨਹੀਂ, ਉਹ ਵੀ ਸਾਡੇ ਭਰਾ। ਇਸ ਤਰ੍ਹਾਂ ਪੰਜਾਬ ਜਾਂ ਚੜ੍ਹ ਕੇ ਆਉਂਦਾ, ਆਫਤਾਂ ਨੂੰ ਰੋਕ ਦਿੰਦਾ। ਇਹ ਜਵਾਨ ਪੰਜਾਬ ਦੇ ਮੌਤ ਨੂੰ ਮਖੌਲਾਂ ਕਰਨ, ਮਰਨ ਥੀ ਨਹੀਂ ਡਰਦੇ। ਪ੍ਰੋਫੈਸਰ ਪੂਰਨ ਸਿੰਘ ਜੀ ਸਾਡੇ ਮਹਾਨ ਕਵੀ, ਮਹਾਨ ਵਿਦਵਾਨ, ਉਹਨਾਂ ਨੇ ਲਿਖਿਆ ਜਿਹੜਾ ਸਦੀਆਂ ਤੋਂ ਸੱਚ ਤੁਰਿਆ ਆਉਂਦਾ। ਭਾਵੇਂ ਉਹ ਅਫਗਾਨੀ ਹੋਣ, ਭਾਵੇਂ ਮੁਗਲ ਧਾੜਵੀ ਹੋਣ, ਭਾਵੇਂ ਬਾਰਡਰ ਟੈਨਸ਼ਨਸ ਹੋਵੇ, ਭਾਵੇਂ ਆਪਣੀਆਂ ਸਰਕਾਰਾਂ ਨਾਲ ਆਡਾ ਲਾਉਣਾ ਹੋਵੇ, ਪੰਜਾਬ ਦੇ ਇਹ ਸੂਰਮੇ ਲੋਕ ਕਦੇ ਨਹੀਂ ਹਟਦੇ। ਇੱਥੇ ਹੁਣ ਜਿੱਥੇ ਆ ਤੁਸੀਂ ਦੇਖ ਰਹੇ ਹੋ ਪੂਰੇ ਪੰਜਾਬ ਚੋਂ ਮਿੱਟੀ ਲੈ ਕੇ ਕਿਸਾਨ ਆਉਂਦੇ ਆ, ਤਾਂ ਇਹਨਾਂ ਨੇ ਆ ਥੈਲੇ ਚੱਕ ਚੱਕ ਕੇ ਉੱਥੇ ਉੱਥੇ ਮਿੱਟੀ ਪਾਉਂਦੇ ਆ ਜਿੱਥੇ ਤੇ ਦਰਿਆ ਨੇ ਟੁੱਟ ਕੇ ਪਿੰਡਾਂ ਦੇ ਵਿੱਚ ਬਾਰਾਂ ਬਾਰਾਂ ਫੁੱਟ ਪਾਣੀ ਕਰਨਾ ਸੀ। ਤੋ ਸਲੂਟ ਹੈ ਇਹਨਾਂ ਸੂਰਮਿਆਂ ਨੂੰ, ਸਲੂਟ ਹੈ ਇਹਨਾਂ ਯੋਧਿਆਂ ਨੂੰ ਜਿਹੜੇ ਕਦੇ ਅਫਗਾਨੀਆਂ ਕੋਲੋਂ ਆਪਣੀਆਂ ਇੰਡੀਆ ਦੀ ਇੱਜ਼ਤ ਲੜਕੀਆਂ ਛਡਾਉਂਦੇ। ਹੁਣ ਜਦ ਵੀ ਜਿੱਥੇ ਭੀੜ ਪੈਂਦੀ ਉੱਥੇ ਜਾਂਦੇ ਆ ਅਤੇ ਆਹ ਤੁਸੀਂ ਆਪ ਦੇਖ ਰਹੇ ਹੋ ਕਿ ਪੂਰੇ ਜ਼ੋਰ ਨਾਲ ਇਹ ਲੱਗੇ ਹੋਏ।